ਲਓ ਵੀ ਸੱਜਣੋ, ਕੀ ਹਾਲ ਚਾਲ? ਫਾਈਨਲੀ ਅੱਜ ਲਾਵਾਂਗੇ ਮਸ਼ੀਨ, ਲੱਗੇ ਆਂ ਕਣਕ ਵੱਢਣ ਤੇ ਸਭ ਤੋਂ ਪਹਿਲਾਂ ਆਏ ਆਂ ਗੁੱਠਾ ਗੱਠਾ ਬਣਾਉਣ। ਤੇ ਉਸ ਤੋਂ ਪਹਿਲਾਂ ਗੱਲ ਕਰ ਲਈਏ 826 ਵਾਲਿਆਂ ਦੀ, ਕਿਉਂਕਿ ਕਈ ਸੱਜਣ ਮਿੱਤਰ ਪੁੱਛਦੇ ਸੀ, ਮਲ੍ਹੀ ਸਾਹਿਬ ਵੀ 826 ਕਣਕ ਦਾ ਝਾੜ ਕਿੰਨਾ ਆਇਆ? PBW 826, ਜਿਹੜੀ ਕਿ ਪਿਛਲੇ 6 ਮਹੀਨੇ ਪਹਿਲਾਂ ਕਾਫੀ ਚਰਚਾ 'ਚ ਸੀਗੀ, ਜਿਹੜੀ ਕਿ ਹੁਣ ਯਾਨੀ ਕਿ ਲੋਕਾਂ ਦਾ ਸਿਰ ਦਰਦ ਬਣੀ ਹੋਈ ਆ ਤੇ ਲੋਕਾਂ ਦੇ ਅੰਦਰ ਉਤਸ਼ਾਹ ਵੀ ਇਸ 826 ਦਾ ਝਾੜ ਆਖਰਕਾਰ ਕਿੰਨਾ। ਤਾਂ ਦੋਸਤੋ, ਜਿਨ੍ਹਾਂ ਨੇ ਬੀਜ ਵੇਚਣੇ ਆ, ਉਹਨਾਂ ਵਾਸਤੇ ਤਾਂ 826 ਨਿਕਲ ਆਈ ਆ ਜੀ 66 ਤੋਂ 67 ਮਣ। ਜਿਨ੍ਹਾਂ ਨੇ ਬੀਜ ਵੇਚਣੇ ਆ, ਰੱਖਣੇ ਆ ਤੇ ਬੀਜ ਵੇਚਣੇ ਆ, ਉਹਨਾਂ ਵਾਸਤੇ 67 ਤੋਂ 66 ਮਣ ਨਿਕਲ ਆਈ ਆ। ਤੇ ਜਿਹੜੇ ਵੀਰ ਬੀਜ ਲੈ ਕੇ ਆਏ ਨੇ, ਤਾਂ ਦੋਸਤੋ, ਉਹਨਾਂ ਦੀ ਕਣਕ ਨਿਕਲੀ ਕਿਸੇ ਦੀ 48 ਮਣ, ਕਿਸੇ ਦੀ 52 ਮਣ, ਕਿਸੇ ਦੀ 50 ਮਣ, ਕਿਸੇ ਦੀ 53 ਮਣ। 55 ਮਣ ਤੋਂ ਕਿਸੇ ਦਾ ਝਾੜ ਨਹੀਂ ਟੱਪਿਆ ਗਾ। ਮੇਰੇ ਤੋਂ ਲਿਖਾ ਕੇ ਲੈ ਲਓ, ਜੇ ਕਿਸੇ ਦਾ ਟੱਪਿਆ ਤੇ ਮੇਰੇ ਨਾਲ ਕਨੈਕਟ ਕਰ ਲੇ। ਕਿਸੇ ਦਾ ਨਹੀਂ ਟੱਪਿਆ ਦੋਸਤੋ ਐਰਕੀ। ਤਾਂ ਦੋਸਤੋ, ਮੈਂ ਹਰ ਵਾਰ ਕਹਿਣਾ ਵੀ ਜਮਾਂ ਮਗਰ ਲੱਗਣ ਦੀ ਲੋੜ ਨਹੀਂ। ਮੈਂ ਲਿਆਂਦਾ ਸੀ ਬੀ 1886 ਤੇ ਮੈਨੂੰ ਰਗੜਾ ਲੱਗਿਆ ਸੀ ਚੰਗਾ। ਜੇ ਬੀਜੀ ਹੁੰਦੀ ਮੈਂ PB 1401 ਮੁੱਛਲ ਵੈਰਾਈਟੀ, ਤਾਂ ਉਸ ਸਾਲ ਮੁੱਛਲ ਵੈਰਾਈਟੀ ਦਾ ਰੇਟ ਸੀ 4500 ਤੇ ਜਿਹੜੀ 1886 ਲਿਆਂਦੀ ਸੀ ਉਹਦਾ ਸੀ 4000। ਤੇ PB 1401 ਮੁੱਛਲ ਵੈਰਾਈਟੀ ਜਿਹੜੀ ਕਿ 5-6 ਮਣ 1886 ਨਾਲੋਂ ਵੱਧ ਨਿਕਲੀ ਸੀ। ਤੇ ਇਸ ਸਾਲ ਕਈਆਂ ਲੋਕਾਂ ਨੇ 826 ਬੀ ਦਾ ਬੀਜ ਲਿਆਂਦਾ, ਪਰ ਦੋਸਤੋ ਕੋਈ ਫਾਇਦਾ ਨਹੀਂ, ਕਿਉਂਕਿ ਘੱਟੋ ਘੱਟ 2 ਤੋਂ 3 ਸਾਲ ਉਹਦਾ ਟਰਾਇਲ ਵੇਖਿਆ ਕਰੋ ਵੀ ਆਖਰਕਾਰ ਕਿੰਨਾ ਝਾੜ ਆ। ਮੈਂ ਤੁਹਾਡੇ ਨਾਲ ਯਾਨੀ ਕਿ ਸ਼ਰਤ ਲਾਉਣ ਨੂੰ ਤਿਆਰ ਆ ਵੀ ਇਸ ਵਾਰ 187 ਕਣਕ ਨਾਲੋਂ ਜ਼ਿਆਦਾ ਝਾੜ ਕਿਸੇ ਕਣਕ ਦਾ ਨਹੀਂ ਨਿਕਲ ਸਕਦਾ, ਇਹ ਮੇਰੇ ਤੋਂ ਲਿਖਾ ਲਓ ਤੁਸੀਂ। ਤੇ 826 ਜਿਨ੍ਹਾਂ ਨੇ ਵੀ ਲਿਆਂਦੀ ਆ, ਤਾਂ ਦੋਸਤੋ 60 ਮਣ ਤੋਂ ਕਿਸੇ ਦਾ ਝਾੜ ਉੱਪਰ ਨਹੀਂ ਲੰਘਿਆ। 60, 62, 63 ਮਣ ਉਹਨਾਂ ਦਾ ਹੀ ਨਿਕਲਣਾ ਜਿਨ੍ਹਾਂ ਨੇ ਬੀਜ ਵੇਚਣਾ। ਇਹ ਮੇਰੇ ਤੋਂ ਲਿਖਾ ਲਓ, ਆਪਾਂ ਝੂਠ ਨਹੀਂ ਮਾਰਦੇ ਗੇ। 826 ਕਣਕ ਉਹਨਾਂ ਦੀ ਨਿਕਲੂਗੀ ਜਿਨ੍ਹਾਂ ਨੇ ਤੁਹਾਨੂੰ ਆਖਣਾ ਵੀ ਸੱਜਣੋ ਸਾਡੇ ਤੋਂ ਬੀਜ ਲੈ ਜਾਓ, ਸਾਡੀ ਕਣਕ ਨਿਕਲੀ 67 ਮਣ, ਸਾਡੀ ਨਿਕਲੀ 70 ਮਣ, ਸਾਡੀ ਨਿਕਲੀ 72 ਮਣ। ਤਾਂ ਜਿੰਨੇ ਵੀ ਸੱਜਣ ਮਿੱਤਰ ਸਾਡੇ ਪਿੰਡ 'ਚ ਵੀ ਬੀਜੀ ਆ, ਕਿਸੇ ਦਾ ਝਾੜ 50 ਮਣ, 52 ਮਣ, 53, 55 ਮਣ ਤੋਂ ਤਾਂਹ ਤਾਂ ਗਈ ਨਹੀਂ ਨਾ 826 ਕਣਕ। ਤੇ ਫਿਰ ਫਾਇਦਾ ਕੀ? ਗੇਤੀ ਲਾਓ, ਪਛੇਤੀ ਵੱਢੋ, ਹਨਾ? ਤੇ ਕੋਈ ਫਾਇਦਾ ਨਿਕਲੇ, ਕੋਈ ਤੁਕ ਨਿਕਲੇ? 187 ਲਾਓ। ਆ ਦੇਖੋ ਜੀ, ਖੜੀ ਆ ਕਣਕ ਵਧੀਆ, ਅੱਜ ਵੱਢਾਂਗੇ, ਤੁਹਾਨੂੰ ਬਕਾਇਦਾ ਝਾੜ ਵਿਖਾਵਾਂਗੇ। ਵਲੌਗ ਦੇਖਿਆ ਜੇ, ਫੁੱਲ ਆਊਗਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ। Thank you, ਰੱਬ ਰਾਖਾ। ਸੱਜਣ ਮਿੱਤਰ ਲੱਗਿਆ ਹੋਇਆ। ਚੱਲ ਪੁੱਤ ਵੱਢ ਜਲਦੀ।